ਹੁਣ ਅਸੀਂ ਆ ਗਏ ਬਾਜ਼ਾਰ ਤੇ ਸਬਜ਼ੀ ਲੈਣ ਵਾਸਤੇ ਖੜੇ ਆ ਜੀ। ਆਂਟੀ ਸਾਈਕਲ ਤੇ ਜਾਂਦੇ ਹੋਏ, ਇੱਧਰ ਨਿਆਣੇ। ਹੋਰ ਸੁਣਾਓ, ਕਿੱਦਾਂ ਆਂਟੀ?
ਵਧੀਆ ਵਧੀਆ।
ਹਾਂਜੀ, ਸਵੇਰ ਹੋ ਗਈ ਆ ਤੇ ਅਸੀਂ ਹੁਣ ਉੱਠ ਖੜੇ ਆ। ਅੱਜ ਲੇਟ ਹੋ ਗਏ ਅਸੀਂ ਉੱਠਣ ਨੂੰ ਤੇ ਸਵੇਰ ਦਸ ਕੁ ਵਜੇ ਉੱਠੇ, ਬਹੁਤ ਲੇਟ, ਬਹੁਤ ਲੇਟ ਹੋ ਜਾਂਦਾ। ਛੁੱਟੀ ਆ ਤੇ ਛੁੱਟੀ ਵੇਲੇ ਤਾਂ ਲੇਟ ਹੀ ਉੱਠ ਹੁੰਦਾ ਆ। ਤੇ ਹੁਣ ਅਸੀਂ ਕਰਾਂਗੇ ਸਾਰਾ ਕੰਮ। ਮੰਮਾ ਜੀ ਨੇ ਸਵੇਰੇ ਸਵੇਰੇ ਸ਼ੁਰੂ ਕਰ ਦਿੱਤਾ ਕੱਪੜੇ ਧੋਣੇ ਦਾ ਕੰਮ ਤੇ ਹੁਣ ਅਸੀਂ ਝਾੜੂ ਪੋਚਾ ਕਰਾਂਗੇ। ਅੱਜ ਸਫਾਈ ਤੇ ਜ਼ੋਰ ਦੇਣਾ ਆ ਕਿਉਂਕਿ ਛੁੱਟੀ ਆ ਤੇ ਕੱਲ੍ਹ ਵੀ ਛੁੱਟੀ ਸੀਗੀ, ਕੱਲ੍ਹ ਸੰਡੇ ਸੀ, ਅੱਜ ਜਨਮ ਅਸ਼ਟਮੀ ਆ ਤਾਂ ਛੁੱਟੀ ਆ। ਤੇ ਹੁਣ ਅਸੀਂ ਸਫਾਈ ਕਰਾਂਗੇ ਤੇ ਫਿਰ ਮਿਲਦੇ ਆ ਕੰਮ ਕਾਰ ਕਰਕੇ। ਹਾਂਜੀ, ਹੁਣ ਅਸੀਂ ਸਾਰਾ ਕੰਮ ਕਰਕੇ ਫ੍ਰੀ ਹੋ ਗਏ ਆ ਤੇ ਹੁਣ ਅਸੀਂ ਥੱਕ ਗਏ ਹਾਂ। ਮੰਮੀ ਜੀ, ਅਸੀਂ ਸਾਰਾ ਕੰਮ ਕਰ ਦਿੱਤਾ, ਘਰ ਕੀ ਵਿਚਾਰਾ?
ਹੁਣ ਰੈਸਟ ਕਰ ਲਓ ਜਰਾ ਕੁ।
ਜਰਾ ਕੁ ਰੈਸਟ ਕਰ ਲਓ, ਜਰਾ ਕੁ ਰੈਸਟ। ਫੇਰ ਕਹਿਣਾ, ਫੇਰ ਭਾਂਡੇ ਹੋ ਗਏ ਜੀ, ਭਾਂਡੇ ਧੋ। ਤੇ ਹੁਣ ਸਾਰਾ ਕੰਮ ਨਿਬੇੜਤਾ ਸੀ ਤੇ ਹੁਣ ਫਰੀ ਆ। ਤੇ ਹੁਣ ਅਸੀਂ ਮੰਮਾ ਜੀ ਨਾਲ ਗੱਲਾਂ ਕਰਦੇ ਆ। ਮਾਸੀ ਜੀ ਦਾ ਫੋਨ ਆਇਆ ਸੀ, ਕੀ ਕਹਿੰਦੇ ਮਾਸੀ ਜੀ?
ਮਾਸੀ ਬਸ ਖਬਰ ਸਾਰੇ ਕਰਦੀ ਸੀ।
ਇਹ ਵੱਡੇ ਸਿਸਟਰ ਆ, ਇਹਨੂੰ ਇਹਨਾਂ ਨਾਲ ਨਹੀਂ ਤੁਹਾਨੂੰ ਮਿਲਾਇਆ ਮਿਲਾਇਆ ਨਾ, ਨੰਗਲਾ ਮਿਲੇ ਸੀਗੇ, ਆਏ ਸੀਗੇ ਹਨਾ, ਕੁਲਜੀਤਾ ਮਾਸੀ। ਤੇ ਤੁਹਾਨੂੰ ਸਾਰਿਆਂ ਨੂੰ ਭਿੰਦਰ ਮਾਸੀ ਤੇ ਗੋਪੀ ਮਾਸੀ ਨਾਲ ਤਾਂ ਮਿਲਾਇਆ, ਕੁਲਜੀਤਾ ਮਾਸੀ ਨਾਲ ਨਹੀਂ ਮਿਲਾਇਆ। ਕੀ ਮਿਲਾਇਆ ਆ?
ਗਏ ਨੀ ਉਹਨਾਂ ਦੇ।
ਹਾਂ, ਉਹਨਾਂ ਦੇ ਘਰੇ ਨਹੀਂ ਗਏ, ਉੱਦਾਂ ਮਿਲਾਇਆ ਸੀਗਾ, ਨੰਗਲਾ ਆਏ ਸੀਗੇ ਉਦੋਂ ਮਿਲਾਇਆ ਸੀਗਾ ਸਾਰਿਆਂ ਨੂੰ। ਤੇ ਹੁਣ ਜਾਵਾਂਗੇ ਅਸੀਂ ਉਹਨਾਂ ਦੇ ਹਨਾ, ਤੇ ਸਾਰਿਆਂ ਨੂੰ ਮਿਲਾਵਾਂਗੇ ਮਾਸੀ ਹੁਣਾਂ ਨਾਲ ਤੇ ਮਾਸੀ ਜੀ ਦਾ ਘਰ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਮਾਸੀ ਆਸਟ੍ਰੇਲੀਆ ਗਈ।
ਹਾਂ, ਭਿੰਦਰ ਮਾਸੀ ਆਸਟ੍ਰੇਲੀਆ ਗਏ ਆ ਤੇ ਉਹ ਬਸ ਆਣੇ ਵਾਲੇ ਆ, ਫੇਰ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ ਵੀ। ਆਸਟ੍ਰੇਲੀਆ ਗਏ ਉਹ ਆ ਭਾਜੀ ਹੁਣਾਂ ਕੋਲ ਤੇ ਉਹ ਆਸਟ੍ਰੇਲੀਆ ਆ ਤੇ ਮਿਲਣ ਵਾਸਤੇ ਗਏ ਆ, ਭਾਜੀ ਨੇ ਬੁਲਾਇਆ ਉਹਨਾਂ ਨੂੰ। ਤੇ ਆ ਜਾਂਦਾ ਉਹਨਾਂ ਦਾ ਵੀ ਫੋਨ ਹੈ ਨਾ ਮੈਂ ਕਦੇ ਕਦੇ ਰੋਜ਼ ਆ ਜਾਂਦਾ। ਹੂੰ, ਮਾਸੀ ਫ੍ਰੀ ਤਾਂ ਹੈ। ਇੱਧਰ ਕੰਮ 'ਚ ਹੀ ਰੁੱਝੇ ਰਹਿੰਦੇ ਆ, ਉੱਧਰ ਫ੍ਰੀ ਬੈਠੇ ਆ, ਗੱਲਾਂ ਕਰਦੇ, ਫੇਰ vlog ਦੇਖਦੇ ਹੁੰਦੇ ਆ। ਹੈਲੋ ਮਾਸੀ, ਇੱਧਰੋਂ ਹੈਲੋ ਕਰ ਦਿੰਦੇ ਅਸੀਂ ਮਾਸੀ ਜੀ ਨੂੰ ਤੇ ਫਿਰ ਮਾਸੀ ਜੀ ਨੇ ਫੋਨ ਕਰਨਾ, ਹਾਂ ਮੈਂ vlog ਦੇਖਿਆ ਸੀ। ਹਾਂ, ਤੇ ਹੋਰ ਮੰਮੀ?
ਹੋਰ ਠੀਕ ਆ।
ਹਾਂ, ਅੱਜ ਅਸੀਂ ਘਰੇ ਰਹਿਣਾ ਆ ਨਾ, ਅੱਜ ਕੁਛ ਬਣਾਉਣਾ ਆ ਅੱਜ ਸਾਰੇ।
ਪੁੱਛਦੀ ਕੇਕ ਕਾਹਤੇ ਕੱਟਿਆ?
ਅੱਛਾ, ਪੁੱਛਦੇ ਸੀ ਕਾਹਦੇ ਕੇਕ ਕੱਟਿਆ, ਕਈ ਕਹਿ ਦਿੰਦੇ ਬਰਥਡੇ ਆ।
ਪਤਾ ਨੀ ਬਰਥਡੇ ਤਾਂ ਅੱਗੇ ਆਂਦਾ, ਕੇਕ ਕਾਹਤੇ ਕੱਟਿਆ?
ਹਾਂ ਹਾਂ, ਫਿਰ ਕਹਿ ਦਿੰਦੇ ਬਰਥਡੇ ਸੀਗਾ। ਮੰਮੀ ਨੂੰ ਪੁੱਛ ਲਵੇ, ਮੰਮੀ ਦਾ ਬਰਥਡੇ ਸੀ। ਫਿਰ ਉਹਨਾਂ ਨੂੰ ਦੱਸੀਦਾ ਇੱਦਾਂ ਇੱਦਾਂ ਆ, ਤਾਂ ਕਰਕੇ।
ਫੋਨ ਵੀ ਆ ਜਾਂਦੇ ਆ ਸਾਰਿਆਂ ਦੇ। ਹਾਂਜੀ, ਵਿਸ਼ ਕਰਨਾ ਸੀ, ਵਿਸ਼ ਹੈਪੀ ਬਰਥਡੇ। ਹਾਂਜੀ, ਹੁਣ ਅਸੀਂ ਚੱਲੇ ਸ਼ਹਿਰ ਨੂੰ ਕਿਉਂਕਿ ਸਬਜ਼ੀਆਂ ਲਿਆਉਣੀਆਂ। ਸਬਜ਼ੀਆਂ ਅੱਜ ਕੱਲ੍ਹ ਲੈਣ ਜਾਂਦੇ ਨਹੀਂ ਹੈਗੇ, ਫਿਰ ਸਬਜ਼ੀਆਂ ਬਣਦੀਆਂ ਤੇ ਦਾਲਾਂ ਖਾ ਖਾ ਕੇ ਅੱਕ ਗਏ।
ਹਾਂ, ਸਬਜ਼ੀ ਵੀ ਨਹੀਂ ਲਿਆਂਦੇ, ਕੋਈ ਭਾਈ ਨਹੀਂ ਆਉਂਦਾ ਇੱਧਰ।
ਤੇ ਹੂੰ ਹੁਣ ਹਾਂ, ਆਉਂਦਾ ਹੀ ਨਹੀਂ ਕੋਈ, ਪਤਾ ਨਹੀਂ ਕਿੱਥੇ ਚਲ ਗਏ ਸਾਰੇ ਜਾਣੇ। ਅੱਗੇ ਤਾਂ ਆ ਜਾਂਦਾ ਸੀਗਾ ਉਹ ਅੰਕਲ ਰਾਮ ਰਾਮ ਵਾਲਾ।
ਉਹ ਆਪਣੇ ਦੇਸ਼ ਨੂੰ ਚਲੇ ਗਏ।
ਹਾਂ, ਹੁਣ ਅਸੀਂ ਜਾ ਕੇ ਸ਼ਹਿਰੋਂ ਲਿਆਉਂਦੇ ਹਾਂ ਤੇ ਫਿਰ ਸ਼ਹਿਰ ਤੁਹਾਨੂੰ ਘੁਮਾਉਂਦੇ ਹਾਂ ਕਿੱਦਾਂ ਦਾ ਅੱਜ ਦਾ ਰਸ਼ ਹੋਣਾ ਨਾ ਮੰਮੀ ਸ਼ਾਇਦ।
ਨਹੀਂ, ਮੰਦਰਾਂ 'ਚ ਆਉਣਾ।
ਹੂੰ, ਜੋ ਵੀ ਜਨਮ ਅਸ਼ਟਮੀ ਹੈ ਨਾ, ਤਾਂ ਕਰਕੇ।
ਹੂੰ।
ਹੁਣ ਅਸੀਂ ਆ ਗਏ ਬਾਜ਼ਾਰ ਤੇ ਸਬਜ਼ੀ ਲੈਣ ਵਾਸਤੇ ਖੜੇ ਹਾਂ ਤੇ ਮੰਮੀ ਜੀ ਇੱਧਰ ਦੇਖ ਰਹੇ ਆ, ਇੱਧਰ ਰਸ਼ ਪੈ ਗਿਆ। ਲੋ ਜੀ ਮੰਮੀ, ਆਪੇ ਪਾਓ ਸਬਜ਼ੀ ਕਿਹੜੀ ਲੈਣੀ ਆ। ਤੇ ਅੱਜ ਛੁੱਟੀ ਆ, ਥੋੜਾ ਰਸ਼ ਘੱਟ ਹੈ ਉੱਦਾਂ। ਲੋ ਜੀ, ਟਮਾਟਰ ਪਾ ਰਹੇ ਆ ਮੰਮੀ। ਲੋ ਜੀ, ਹੁਣ ਅਸੀਂ ਪਹੁੰਚ ਗਏ ਆਪਣੇ ਘਰੇ, ਸਬਜ਼ੀਆਂ ਲੈ ਗਏ ਤੇ ਇੱਧਰ ਮੰਮੀ ਜੀ ਡਿੱਗੀ 'ਚ ਸਬਜ਼ੀਆਂ ਕੱਢਦੇ ਹੋਏ ਕਹਿੰਦੇ ਫਟਾਫਟ ਕੱਢ ਕੇ ਬਣਾਈਏ, ਫਿਰ ਕੱਟ ਕੇ ਚਲੋ ਬਣਾ ਲਏ। ਤੇ ਇੱਧਰ ਬੀਬੀ ਜੀ ਬੈਠੇ ਆ ਤੇ ਬੀਬੀ ਅੱਜ ਗਏ ਨਹੀਂ ਦੁਕਾਨ ਤੇ, ਗਏ ਸੀਗੇ ਫਿਰ ਮੁੜ ਕੇ ਆ ਗਏ। ਉਹਨਾਂ ਦਾ ਦਿਲ ਹੀ ਨਹੀਂ ਲੱਗਦਾ ਸਾਡੇ ਕੋਲ। ਹੁਣ ਬੈਠੇ ਆ ਐਨ ਟੋਰ ਸ਼ੋਰ ਨਾਲ। ਹਾਂਜੀ, ਹੁਣ ਹੋ ਗਈ ਆ ਸ਼ਾਮ ਤੇ ਇੱਧਰ ਬੇਲਾਂ ਲੱਗ ਗਈਆਂ, ਨੈਚੁਰਲੀ ਨੈਚੁਰਲੀ ਬੇਲਾਂ ਲੱਗ ਚੁੱਕੀਆਂ ਆ। ਤੇ ਮੰਮੀ ਦੇਖਦੇ ਆ ਕਿਤੇ ਲੱਭ ਜਾਵੇ।
ਘੇ ਤੋਰੀਆਂ ਲੱਗ।
ਅੱਜ ਘੇ ਤੋਰੀਆਂ ਬਣਾਉਣੀ ਨਹੀਂ, ਸਵੇਰ ਨੂੰ ਬਣਾਉਣੀ ਆ ਨਾ ਮੰਮੀ ਜੀ?
ਹਾਂਜੀ, ਮੈਂ ਦੇਖਦੀ ਸੀ, ਮੈਂ ਲੱਗੀਆਂ।
ਤੇ ਦੇਖਦੇ ਆ ਕਿ ਕੋਈ ਹੋਰ ਮਿਲ ਜਾਵੇ, ਉਹ ਵੀ ਘਰ ਦੀਆਂ।
ਨਹੀਂ।
ਨੈਚੁਰਲੀ ਲੱਗਾ ਹੀ ਇਹ ਬੇਲ, ਨੈਚੁਰਲੀ ਉੱਗ ਗਈ ਆ।
ਹਾਂ ਲੱਗ ਹਾਂ, ਦੋ ਕੁ ਲੱਗੀਆਂ ਵਾ, ਹਜੇ ਹੱਥ ਨਹੀਂ ਪਹੁੰਚਣਾ ਪਰ।
ਹੂੰ ਤੇ ਪਿੱਛੇ ਸਾਡਾ ਗੇਟ ਘਰ ਦਾ ਕਿੱਦਾਂ ਦਾ ਲੱਗਦਾ ਇਹਨਾਂ ਨੂੰ, ਨਵਾਂ ਲਾਇਆ।
ਹੁਣ ਤਾਂ ਪੁਰਾਣਾ ਵੀ ਹੋ ਚੱਲਿਆ।
ਤੇ ਹਾਂ, ਤੇ ਅੱਜ ਆਂਟੀ ਜੀ ਨੇ ਫੋਨ ਹੀ ਨਹੀਂ ਚੱਕਿਆ, ਲੱਗਦਾ ਆਂਟੀ ਜੀ ਦਾ ਮਨ ਹੀ ਨਹੀਂ ਹੈਗਾ ਸੈਰ ਤੇ ਜਾਣੇ ਦਾ।
ਨਹੀਂ ਨਹੀਂ, ਉਹ ਦੁੱਧ ਲੈਣ ਗਏ ਹੋਣੇ ਹਜੇ।
ਹੂੰ ਹਾਂ, ਫੋਨ ਦੋ ਕੁ ਵਾਰ ਲਾਇਆ ਤੇ ਚੱਕਿਆ ਨਹੀਂ। ਫਿਰ ਮੈਂ ਕਿਹਾ ਮੰਮੀ ਜੀ ਅਸੀਂ ਚੱਲਦੇ ਹਾਂ। ਤੇ ਹੁਣ ਦੇਖਦੇ ਹਾਂ, ਜਿਹੜਾ ਮਿਲਦਾ ਰਹੂਗਾ ਫਿਰ ਤੁਹਾਨੂੰ ਦਿਖਾਉਂਦੇ ਰਵਾਂਗੇ ਕੌਣ ਮਿਲਿਆ ਜੀ, ਹੁਣ ਕੌਣ ਮਿਲਿਆ। ਹੁਣ ਮੰਮੀ ਕੈਮਰਾ ਸਹੀ ਹੈ ਨਾ?
ਉਹ ਆਹੋ।
ਉਹ ਪਹਿਲਾਂ ਉਹ ਸਾਫ਼ ਕਰਨੇ ਵਾਲਾ ਸੀਗਾ ਤਾਂ ਹੋ ਗਿਆ ਸੀਗਾ, ਧੁੰਦਲਾ ਧੁੰਦਲਾ ਹੁੰਦਾ ਹੋਣਾ, ਸਾਨੂੰ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੋਣੀ ਦੇਖਣ 'ਚ।
ਪਹਿਲਾਂ। ਅੱਛਾ।
ਫਿਰ ਮੈਂ ਸਾਫ਼ ਕੀਤਾ, ਮੈਂ ਕਿਹਾ ਸਾਫ਼ ਕਰੋ ਫਿਰ ਬਣਾਓ ਵੀਡੀਓ।
ਹਮ।
ਹਾਂਜੀ, ਹੁਣ ਅਸੀਂ ਮੁੜ ਪਏ ਹਾਂ ਪਹੁੰਚ ਕੇ, ਹੱਸਦੇ ਖੇਲਦੇ ਤੇ ਇੱਧਰ ਕਾਂ ਉੜਦੇ, ਕਾਂ ਕਾਂ ਕਰਦੇ, ਤੇ ਇੱਧਰ ਖੇਤ, ਇੱਧਰ ਅਸੀਂ।
ਗੱਲਾਂ ਬਾਤਾਂ ਮੈਂ ਕਹਿੰਦੇ।
ਓਹੋ, ਉਧਰ ਕੁੜੀ ਗੱਡੀ ਕਹਿੰਦੀ ਆਉਂਦੀ ਹੈ ਚਲਾਉਣੀ, ਉਹ ਕਹਿੰਦੀ ਗੱਡੀ 'ਚ ਨਾ ਮਾਰੀ।
ਵਿਚਾਰੀ ਪਿੱਛੇ ਡਰਦੀ ਬੈਠੀ, ਕਿਤੇ ਸਾਨੂੰ ਨਾ ਉਡਾ ਦੀ। ਹਾਂ, ਨਿਆਣੇ ਏਦਾਂ ਹੁੰਦੇ ਆ, ਮੈਨੂੰ ਦੇ, ਮੈਂ ਚਲਾਉਣਾ, ਮੈਂ ਚਲਾਉਣੀ, ਮੈਨੂੰ ਆਉਂਦੀ ਆਉਂਦੀ ਆ।
ਹਾਂ, ਪਿੱਛੇ ਦੀ ਬਾਲ ਵੀ ਬੰਨਣ ਲੱਗੀ ਆ, ਦੱਸ ਰੋਕ ਕੇ ਬੰਨ ਲਾ ਤੁਸੀਂ।
ਹੂੰ ਆ ਹੂੰ ਭਾਈਆ ਜੀ, ਆਂਟੀ ਸਾਈਕਲ ਤੇ ਜਾਂਦੇ ਹੋਏ, ਇੱਧਰ ਨਿਆਣੇ।
ਆਂਟੀ ਪੱਠੇ ਲੈ ਕੇ ਆਵੇ ਆ।
ਆਸ਼ਰਮ ਆਇਆ ਸਾਰੇ ਜਾਣੇ ਜਨਮ ਅਸ਼ਟਮੀ ਕਰਕੇ, ਸਾਰੇ ਮੱਥਾ ਟੇਕਣ ਆਏ ਆ।
ਰੌਣਕ ਲੱਗ ਗਈ ਗਲੀ 'ਚ।
ਹਾਂਜੀ, ਆ ਆਂਟੀ ਪੱਠੇ ਲੈ ਕੇ ਜਾਂਦੇ ਹੋਏ, ਐਨ ਵਧੀਆ ਵੀ ਪਿੰਡਾਂ ਵਾਂਗੂ।
ਅਸੀਂ ਕਹਿੰਦੇ ਸੀ ਪਤਾ ਨਹੀਂ ਕਿੱਥੇ ਚਲੇ ਗਏ। ਉਹ ਇੱਧਰ ਆਂਟੀ ਆਂਦੀ ਪੱਠੇ ਲੈ ਕੇ।
ਹਾਂ, ਇੱਧਰੋਂ ਸ਼ਿੰਦਰੇ ਆਂਟੀ, ਸਾਰੇ ਜਾਣੇ ਆਉਂਦੇ ਤੇ ਉਹ ਹੋ ਜਾਂਦਾ ਪਿਆ ਬਨਾਇਕ ਟਹਿਲਦਾ ਪਹਿਲਦਾ। ਇੱਧਰੋਂ ਟਰੈਕਟਰ ਆ ਗਿਆ ਜੀ, ਇੱਧਰੋਂ ਭਾਈਆ ਜੀ ਚਲੇ ਗਏ।
ਮੈਂ ਲੱਕੜੀ ਦੇਖ, ਸਾਡੇ ਰਿਸ਼ਤੇਦਾਰ ਹੀ ਆ।
ਹਾਂ, ਰਿਸ਼ਤੇਦਾਰ ਆ ਸਾਡੇ ਆਪਣੇ ਤੇ ਪੱਠੇ ਲੈ ਕੇ ਜਾਂਦੇ ਪਏ। ਸਤਿ ਸ੍ਰੀ ਅਕਾਲ ਜੀ। ਇੱਧਰ ਆ ਇਹਨਾਂ ਦੇ ਖੇਤ, ਪੱਠੇ ਲਾਏ ਉਹਨਾਂ ਨੇ ਇੱਧਰ। ਇੱਧਰ ਆਂਟੀ ਜੀ ਆਂਦੇ ਹੋਏ ਆਸ਼ਰਮ ਮੱਥਾ ਟੇਕ ਕੇ, ਆਂਟੀ ਜੀ ਚੱਕਰ ਗਏ।
vlog ਬਣਾ ਲਾ ਆਂਟੀਆਂ ਦਾ ਫਿਰ।
ਹੋਰ ਸੁਣਾਓ, ਕਿੱਦਾਂ ਆਂਟੀ ਜੀ?
ਵਧੀਆ ਵਧੀਆ।
ਹਾਂਜੀ,
ਅੱਜ
ਵਧੀਆ ਵਧੀਆ ਭਾਈ।
ਹਾਂ, ਅੱਜ ਜਨਮ ਅਸ਼ਟਮੀ ਆ ਨਾ।
ਹੈਪੀ
ਹਾਂਜੀ
ਜਨਮਾਸ਼ਟਮੀ ਕੀ ਵਧਾਈ ਹੋਵੇ, ਵਧਾਈ ਹੋਵੇ
ਜਨਮਾਸ਼ਟਮੀ।
ਹਾਂਜੀ, ਤੁਹਾਨੂੰ ਵੀ।
ਬੇਬੀ ਰਾਣੀ।
ਹੈਪੀ ਜਨਮਾਸ਼ਟਮੀ ਜੀ। ਹਾਂਜੀ, ਆਂਟੀ ਨੂੰ
ਹਾਂਜੀ,
ਹੈਪੀ ਜਨਮਾਸ਼ਟਮੀ,
ਆਂਟੀ ਨੂੰ ਵੀ ਪਤਾ।
ਆਂਟੀ ਜੀ ਨੂੰ we.
same to you.
Happy ਜਨਮਾਸ਼ਟਮੀ।
ਹਾਂ, ਤੁਹਾਨੂੰ ਵੀ। ਇੱਧਰ ਭਾਬੀ ਜੀ।
ਹਾਂ ਬਾਬਾ, ਰਾਤ ਦੇ vlog ਬਣਾਈ ਜਾ।
ਹਾਂਜੀ, ਸ਼ਾਮ ਨੂੰ ਸਾਰੇ ਮਿਲ ਜਾਂਦੇ ਇਕੱਠੇ ਹੋ ਕੇ, ਵਧੀਆ ਲੱਗਦਾ।
ਅਸੀਂ ਇੱਥੇ ਆਸ਼ਰਮ ਹੀ ਗਏ ਹੋਣੇ ਆ।
ਹੂੰ
ਅੱਜ ਉਧਰ ਪ੍ਰੋਗਰਾਮ।
ਉਹ ਦੇਖੋ ਮੱਝਾਂ ਜਾਂਦੀਆਂ, ਮੱਝਾਂ ਜਾਂਦੀਆਂ।
ਮੱਝਾਂ ਦੀ ਹੈ ਪਿੰਡਾਂ
ਦੇਖਦਾ ਹੀ ਸੀਗਾ ਉੱਧਰ ਨਾ, ਮੈਂ ਕਿਹਾ ਮੱਝ ਜਾਂਦੀਆਂ ਪਈਆਂ, ਮੈਂ ਤੈਨੂੰ ਥੋੜ੍ਹਾ ਕੁਛ ਕਿਹਾ।
ਮੱਝ। ਉਹ ਦੇਖੋ ਮੱਝ ਵਾਲਾ ਭਾਈ, ਮੱਝ ਡੰਡਾ ਲੈ ਕੇ।
ਨਾ, ਇਹ ਜਰਗਨ ਮੰਦਰ ਜਾਣਾ ਸੀ।
ਹਾਂਜੀ, ਹੁਣ ਅਸੀਂ ਆ ਗਏ ਵਿਹੜੇ 'ਚ ਖੜੇ ਹੋਏ, ਕਿਉਂਕਿ ਬਾਹਰ ਹਵਾ ਚੱਲਦੀ ਠੰਡੀ ਠੰਡੀ, ਲਾਈਟ ਨੱਠ ਗਈ। ਮੰਮੀ ਜੀ, ਟੈਂਕੀ ਭਰ ਲਈ? ਮੇਨ ਹੁੰਦਾ ਵੀ ਟੈਂਕੀ ਦਾ।
ਚਾਰੇ ਰਹਿ ਗਏ, ਬਟਨ ਦੱਬਿਆ ਮੇਰੀ।
ਓਹੋ, ਮੰਮੀ ਜੀ ਨੇ ਹਲੇ ਬਟਨ ਦੱਬਿਆ ਹੀ ਸੀ, ਉਧਰੋਂ ਲਾਈਟ ਗੁੰਮ ਹੋ ਗਈ।
ਉੱਧਰ ਸਵੇਰੇ ਭਰੀ।
ਹੁਣ ਹਵਾ ਚੱਲਦੀ ਆ ਤੇ ਬੱਦਲ ਹੋਇਆ ਆ, ਹਨੇਰਾ ਵੀ ਹੋ ਗਿਆ, ਬਟ ਇਨਵਰਟਰ ਚੱਲਦਾ ਪਿਆ ਆ। ਹੋਰ ਮੰਮੀ ਜੀ, ਅੱਜ ਤਾਂ ਟੈਂਕੀ ਵਿੱਚ ਹੀ ਰਹਿ ਗਈ ਮੰਮੀ ਜੀ ਦੀ ਹੈਂ।
ਲਾਈਟ ਹੀ ਭੱਜ ਗਈ ਜਦ ਬਟਨ ਦੱਬਿਆ।
ਹਾਂ, ਲਾਈਟ ਹੀ ਚਲ ਗਈ।
ਹਾਂ, ਉੱਧਰ ਸਵੇਰੇ ਭਰੀ ਸੀ।
ਠੀਕ ਆ, ਫੇਰ ਕੋਈ ਨਹੀਂ, ਕੋਈ ਨਹੀਂ।
ਪਹਿਲਾਂ ਪਤਾ ਹੀ ਨਹੀਂ ਲੱਗਾ ਹਨੇਰੀ ਆ।
ਹਾਂ, ਮੌਸਮ ਬਹੁਤ ਖਰਾਬ ਹੋ ਗਿਆ ਜੀ।
ਜਦੋਂ ਮੈਂ ਬਾਹਰ ਆ ਕੇ ਦੇਖਿਆ ਹਨੇਰੀ, ਚੱਲ ਫਟਾਫਟ ਬਟਨ ਦੱਬਿਆ।
ਹਾਂ, ਇੱਧਰ ਹਨੇਰਾ ਬੜਾ ਆ। ਮੰਮੀ ਜੀ ਕਾਲੇ ਪੀਲੇ ਆ ਰਹੇ ਆ। ਹੂੰ ਹੁਣ ਸੈਰ ਕਰਦੇ ਆ ਅਸੀਂ।
ਹੁਣ ਸੈਰ ਨੂੰ ਛੱਡ, ਰੋਟੀ ਬਣਾ ਕੇ।
ਹੈਂ, ਉਹ ਅੱਛਾ, ਹਲੇ ਰੋਟੀ ਵੀ ਬਣਾਉਣੀ ਆ। ਚਲੋ ਹੁਣ ਕ- ਕੰਮ ਕਰੀਏ, ਫੇਰ ਮਿਲਦੇ ਆ ਤੁਹਾਨੂੰ ਰੋਟੀ ਬਣਾ ਕੇ ਅਸੀਂ। Bye mummy.
ਹਾਂਜੀ, ਹੁਣ ਅਸੀਂ ਰੋਟੀ ਬਣਾ ਕੇ ਫ੍ਰੀ ਹੋ ਗਏ ਆ ਤੇ ਹੁਣ ਮੰਮੀ ਜੀ ਦਾ ਕੰਮ ਆ ਸਾਰਿਆਂ ਨੂੰ ਪਾ ਕੇ ਦੇਣਾ ਤੇ ਮੈਂ ਫੜਾਉਣ ਦਾ ਕੰਮ ਆ। ਇੱਧਰ ਮਿਰਚਾਂ ਦਾ ਅਚਾਰ ਕੱਢਦੇ ਹੋਏ, ਅਚਾਰ ਇਹ ਪਾਇਆ ਮਿਰਚਾਂ ਦਾ, ਤੇ ਇਹ ਨਹੀਂ ਦਿਖਾਇਆ ਸੀ ਨਾ, ਇਹ ਮੰਮੀ ਨੇ ਆਪੇ ਪਾਤਾ ਲੁਕ ਛੁਪ ਕੇ।
ਲੋਕ ਚੁੱਪੇ ਚੋਰੀ ਚੋਰੀ ਪਾਇਆ।
ਹਾਂ, ਤੇ ਮੈਂ ਜਿਹੜਾ ਬਣਾਇਆ ਸੀ ਉਹ ਉਹ ਹਲੇ ਵੀ ਹੈਗਾ ਮੰਮੀ?
ਹੂੰ। ਉਹ ਤਾਂ ਖਤਮ ਹੈ, ਦੂਜੀ ਵਾਰੀ ਪਾ।
ਮੈਂ ਦੂਜੀ ਵਾਰ ਬਣਾਇਆ, ਇੰਨਾ ਸਵਾਦ ਸੀ, ਸਾਰੇ ਖਾ ਗਏ, ਚੱਕ ਗਏ ਵੀ ਫੱਟੇ, ਸਵਾਦ ਲੱਗਾ ਸਾਰਿਆਂ ਨੂੰ। ਹਮ, ਤੇ ਹੁਣ ਮੈਂ ਆਈਸਕ੍ਰੀਮ ਜਮਾਈ ਆ, ਉਹ ਮੈਂ ਦਿਖਾਈ ਨਹੀਂ। ਮੈਂ ਪਤਾ ਕੀ ਕੀਤਾ, ਪਹਿਲਾਂ ਦੁੱਧ ਲਿਆ, ਉਹਦੇ ਵਿੱਚ ਬਿਸਕੁਟ ਪਾਏ ਤੇ ਬ੍ਰੈਡ ਗ੍ਰਾਈਂਡ ਕਰਕੇ ਫਿਰ ਅਸੀਂ ਉਹਨੂੰ ਰੱਖ ਦਿੱਤਾ ਹੈ ਤੇ ਕੱਲ੍ਹ ਨੂੰ ਕੱਢ ਕੇ ਦਿਖਾਵਾਂਗੇ ਕਿਹੋ ਜਿਹੀ ਜੰਮੀ ਆ, ਕਿਹੋ ਜਿਹੀ ਹਾਲਾਤ 'ਚ ਆ। ਫਿਰ ਕੱਲ੍ਹ ਨੂੰ ਦਿਖਾਵਾਂਗੇ ਤੇ ਖਾ ਕੇ ਦੱਸਾਂਗੇ ਕਿਹੋ ਜਿਹੀ ਲੱਗੀ ਆ। ਤੇ ਹੁਣ vlog ਅਸੀਂ ਇੱਥੇ ਸਮਾਪਤ ਕਰਦੇ ਹਾਂ ਮੰਮੀ ਜੀ।
ਨਹੀਂ ਬਣਾ ਦੇ ਨਹੀਂ ਦਿਖਾ ਆਈਸਕ੍ਰੀਮ।
ਹੈਂ? ਨਹੀਂ, ਉਹ ਨਹੀਂ ਮੈਂ ਬਣਾਇਆ ਹੈਗਾ, ਮੈਨੂੰ ਕਾਹਲੀ ਸੀਗੀ, ਮੈਂ ਫਿਰ ਸ਼ਹਿਰ ਨੂੰ ਵੀ ਜਾਣਾ ਸੀਗਾ, ਤਾਂ ਫਿਰ ਮੈਂ ਫਟਾਫਟ ਬਣਾ ਕੇ ਰੱਖ ਕੇ ਫਿਰ ਮੈਂ ਚਲ ਗਈ। ਮੈਂ ਕਿਹਾ ਕੱਲ੍ਹ ਤੱਕ ਜੰਮ ਜੂਗੀ, ਹੁਣ ਤਾਂ ਮੈਨੂੰ ਲੱਗਦਾ ਔਖੀ ਜੰਮੂਗੀ। ਲਾਈਟ ਜਾਈ ਜਾਂਦੀ ਆਈ ਜਾਂਦੀ, ਤਾਂ ਆ ਗਈ ਆ ਲਾਈਟ ਤੇ ਫੇਰ ਪਹਿਲਾਂ ਵੀ ਆ ਗਈ ਸੀ, ਫਿਰ ਚਲ ਗਈ ਸੀ, ਹੁਣ ਫੇਰ ਆ ਗਈ ਆ। ਦੱਸਣਾ ਪੈਣਾ ਨਾ ਮੰਮੀ ਜੀ, ਲਾਈਟ ਜਾਂਦੀ ਬਹੁਤ ਆ।
ਹਨੇਰੀ ਬਹੁਤ।
ਹਾਂ, ਹਨੇਰੀ ਚੱਲਦੀ ਬਾਹਰ, ਮੀਂਹ ਵੀ ਪੈ ਸਕਦਾ ਆ, ਬਹੁਤ ਬੱਦਲ ਹੋਇਆ ਆ। ਤੇ ਹੁਣ ਅਸੀਂ ਇੱਥੇ ਬਲੌਗ ਸਮਾਪਤ ਕਰਦੇ ਹਾਂ ਤੇ ਅਗਲੇ ਬਲੌਗ ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।